ਸਾਲਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਂ ਬੁਰ ਸਾਹਿਬ ਦੇ ਪਿੰਡ ਪਖਾਰੀ ਹਾਰਨੀ ਦੇ ਵਿੱਚੋਂ ਅੱਜ ਨੌਜਵਾਨ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਰਸ ਲੈ ਕੇ ਜਾ ਰਹੇ ਜਿਹਦੇ ਵਿੱਚ ਤਰਪਾਲਾਂ ਦਵਾਈਆਂ ਤੇ ਹੋਰ ਬਹੁਤ ਸਾਰਾ ਲੋੜੀਦਾ ਸਮਾਨ ਜਿਹਦੇ ਸਾਡੇ ਐਨਆਰਵੀਰ ਵੀ ਬਾਹਰੋਂ ਆਏ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਆ ਸੋ ਮੇਰੀ ਬੇਨਤੀ ਹੈ ਹੀ ਸਾਰੇ ਪਿੰਡ ਵਾਲਿਆਂ ਨੂੰ ਇਸੇ ਤਰ੍ਹਾਂ ਜਿਸ ਤਰ੍ਹਾਂ ਪਖਾਰੀ ਹਾਰਨੀ ਵਾਲਿਆਂ ਨੇ ਸੇਵਾ ਕੀਤੀ ਇਸ ਤਰ੍ਹਾਂ ਸਾਰੇ ਪਿੰਡ ਜਿਹੜੇ ਰਲ ਮਿਲ ਕੇ ਤੇ ਆਪਣੀ ਰਸਤ ਲੈ ਕੇ ਉੱਥੇ ਪਹੁੰਚਣ ਜਿੱਥੇ ਲੋੜ ਹੈਗੀ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਅਜੇ ਇਹ ਪੈਣੀ ਆ ਜਿਸ ਤਰ੍ਹਾਂ ਹਾੜਾਂ ਦਾ ਪਾਣੀ ਆਇਆ ਇਸੇ ਤਰ੍ਹਾਂ ਤੁਹਾਨੂੰ ਹੜ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦਾ ਵਹਾਉਣਾ ਪੈਣਾ ਵਾ ਕਿਉਂਕਿ ਉਹਨਾਂ ਵੀਰਾਂ ਦੇ ਘਰ ਖੇਤ ਖਲਿਆਣ ਮਾਲ ਡੰਗਰ ਸਾਰਾ ਕੁਝ ਜਿਹੜਾ ਬਰਬਾਦ ਹੋ ਚੁੱਕਾ ਉਹਨਾਂ ਦੀ ਸੇਵਾ ਵਾਸਤੇ ਆਪਾਂ ਬਿਲਕੁਲ ਸਹਿਯਮ ਦੇ ਨਾਲ ਚੱਲਣਾ ਵਾ ਜਿੱਥੇ ਸਾਡੀ ਡਿਊਟੀ ਲੱਗਦੀ ਹੈ ਕਿਸੇ ਵੀ ਸੰਸਥਾ ਨਾਲ ਕਿਸੇ ਜਥੇਬੰਦੀ ਨਾਲ ਜੁੜ ਕੇ ਆਪਾਂ ਉਹਦੀ ਸਹਾਇਤਾ ਲੈ ਕੇ ਉੱਥੇ ਰਸਤਾ ਪਹੁੰਚਾਈਏ ਇਹੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਬਿਲਕੁਲ ਆਪਾਂ ਤਰੀਕੇ ਨਾਲ ਚੱਲਣਾ ਇੱਕ ਦੂਜੀ ਦੀ ਬਾਹ ਫੜਨੀ ਆ ਕਿਸੇ ਵੀ ਸਿਆਸੀ ਪਾਰਟੀ ਕਿਸੇ ਵੀ ਧਰਮ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ ਕਰਨਾ ਸੋ ਮੇਰੀ ਅੱਜ ਵੀਰਾਂ ਨੂੰ ਬੇਨਤੀ ਹੈ ਜਿਹੜੇ ਲæg ਚੱਲੇ ਆ ਬਿਲਕੁਲ ਸਹਿਮ ਨਾਲ ਉੱਥੇ ਲੱਗ ਕੇ ਜਾਇਓ ਜਿੱਥੇ ਟਰੈਕਟਰ ਦੀ ਜ਼ਿਆਦਾ ਪਾਣੀ ਉਦੋਂ ਅੱਗੇ ਨਾ ਜਾਣ ਦੀ ਕੋਸ਼ਿਸ਼ ਕਰਿਓ ਤੇ ਉਹ ਲੋਡ ਵੰਦ ਨੂੰ ਇਹ ਜਿਹੜੀ ਚੀਜ਼ ਦੇ ਕੇ ਆਇਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ